ਆ ਗਿਆ ਆਪਣਾ ਟਰੈਕਟਰ ਬਣ ਕੇ, ਕਲੱਚ ਪਲੇਟ ਪਵਾ ਕੇ ਨਵੀਂ। ਉਹ ਪਵਾਤਾ ਬੁਸ਼ ਜਿਹਾ ਵਧੀਆ ਯਾਰ, ਉਹਦਾ ਲੀਕ ਕੋਈ ਨਹੀਂ, ਲੀਕ ਦਾ ਬੜਾ ਉਦਾਂ ਯਾਰ। ਉਹ ਦਿਨ ਉਹਨਾਂ ਵੀ ਇਦਾਂ ਬੰਦਾ ਕੰਮ ਕਰਾਉਣ ਵਾਲਾ ਹੋਵੇ, ਜਿਹੜੀ ਚੀਜ਼ ਮਾੜੀ ਮੋਟੀ ਵੀ ਹੋਣ ਵਾਲੀ ਹੋਵੇ ਉਸ ਵੇਲੇ ਕਰਾ ਦੇ, ਫੇਰ ਟਰੈਕਟਰ ਜਾਂਦੇ ਹੀ ਨਹੀਂ ਕਿਤੇ। ਜਦੋਂ ਘਾਲੋਂ ਆਣਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਵੀਰ ਚੜ੍ਹਦੀ ਕਲਾ 'ਚ ਰਹਿਣ। ਅੱਜ ਲੱਗਦੇ ਫੇਰ ਕੰਮਾਂ ਕਾਜਾਂ ਨੂੰ। ਦੋ ਜੇਸੀਬੀਆਂ ਲਾ ਕੇ ਤੇ ਮਸ਼ੀਨ ਪੱਧਰ ਕਰਨੀਆਂ ਆਪਣੀਆਂ ਟਰਾਲੀਆਂ ਟਰੂਲੀਆਂ, ਜਿੱਦਾਂ ਜਿੱਦਾਂ ਆ ਸਿਸਟਮ ਸਾਰਾ ਕਰਾਂਗੇ ਰੋਗ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਬਹੁਤ ਵਧੀਆ ਲੱਗਦਾ ਗੱਲਾਂ ਬਾਤਾਂ ਕਰਕੇ ਵੀਰਾਂ ਨਾਲ। ਇੱਕ ਵੀਰ ਨੇ ਮੈਸੇਜ ਕੀਤਾ ਵੀ ਵੱਡਾ ਟਰੈਕਟਰ ਹੁਣ ਲਵਾਂਗੇ ਆਪਾਂ ਛੇ ਸੱਤ ਸੌ ਪਚਵੰਜਾ ਇਸ ਵਾਰ। ਹੁਣ ਇਹ ਵੀ ਸ਼ਾਮ ਨੂੰ ਛੱਡੇ, ਰਾਤ ਦੇ ਖੁੱਲੇ ਹੁਣ ਫੇਰ ਵੇ। ਬਹਿ ਜਾ, ਬਹਿ ਜਾ। ਮਸਤੀ ਦੇ ਵਿੱਚ ਪੂਰੇ।
ਇਹ ਭਾਜੀ ਅਸੀਂ ਅੱਜ ਫੇਰ ਨਵੇਂ ਦਿਨ ਤੋਂ ਤੇ ਨਵੇਂ ਵੀ ਇੱਕ ਲਾਹ ਤੇ ਬਲੌਗ ਬਲੌਗ ਹੁਣ ਦੁਬਾਰਾ ਫੇਰ ਸੈਟਿੰਗ ਕਰਨ ਦੇ ਇਹਨਾਂ ਦੀ। ਸੈਟਿੰਗ ਸੈੱਟ ਜੀ ਨਹੀਂ ਆਉਂਦੀ। ਤੇ ਇੱਕ ਰਾਹੀਂ ਪਾਇਆ ਸੀ ਬਲੌਗ, ਇਹਦੇ ਮਗਰ ਹੀ ਪਾ ਛੱਡੇ ਜਦੋਂ ਸੈਟਿੰਗ ਕੀਤੀ। ਇੱਕ ਰਾਂ ਸੈਟਿੰਗ ਹੋਈ ਤੇ ਫਿਰ ਹੋਈ ਜਾਂਦੀ ਆ, ਤੇ ਦੁਬਾਰਾ ਫੇਰ ਫੇਰ ਦੁਬਾਰਾ ਕਰਨੀ ਪੈ ਜਾਂਦੀ ਇੱਕ ਵਾਰ ਫੇਰ। ਤੇ ਇੱਕ ਵਾਰ ਸੈਟਿੰਗ ਕੀਤੀ ਹੋਈ, ਮੁੜ ਕੇ ਫੇਰ ਦੁਬਾਰਾ ਨਹੀਂ ਹੁੰਦੀ। ਹੁਣ ਮੰਨ ਲਾ ਵੀ ਕਿੱਲਾ ਥਾਂ ਦਾ ਅਸੀਂ ਵਾਹ ਤਾ ਤੇ ਅਜੇ ਸੈਟਿੰਗ ਕਰੀ ਜਾਂਦੇ ਹਾਂ। ਜਿੰਨਾ ਚਿਰ ਮੈਂ ਸੈਟਿੰਗ ਕਰਦਾ ਕਰਦਾ ਜਾਂ ਤਿੰਨ ਚਾਰ ਕਿੱਲੇ ਥਾਂ ਵਾਹ ਦੇਣਾ।
ਫਿਰ ਜਾ ਕੇ ਸੈਟਿੰਗ ਹੋਣੀ ਆ। ਸੈਟਿੰਗ ਅੱਗੇ ਨਾ ਆ ਗਈ ਆ ਜਿਹੜੀ ਇਹ ਨਾ ਪਰਾਲੀ, ਇਹਨੂੰ ਪੂਰੀ ਪਲਟੀ ਵੱਜੇ ਤੇ ਨੱਪੀ ਜਾਵੇ, ਫੇਰ ਸੈਟਿੰਗ ਸੈੱਟ ਹੋਣੀ ਆ। ਫੇਰ ਸੈਟਿੰਗ ਨਹੀਂ ਹੁੰਦੀ। ਆ ਜਿਹੜੀ ਪਰਾਲੀ ਆ ਨਾ, ਇਹ ਦਿਖਣੀ ਨਹੀਂ ਚਾਹੀਦੀ, ਪਲਾਉ ਏਦਾਂ ਦੇ ਵੱਜਣੇ ਚਾਹੀਦੇ। ਜਿਹੜੀ ਮਿੱਟੀ ਜਿਹੜੀ ਜਿਹੜੀ ਪਰਾਲੀ ਉਹ ਥੱਲੇ ਆ ਜੇ ਤੇ ਮਿੱਟੀ ਉੱਪਰ ਆ ਜੇ, ਫੇਰ ਸੈਟਿੰਗ ਹੋਣੀ ਆ।
ਸੈਟਿੰਗ ਕਰਕੇ ਹੁਣ ਵੀਰ ਨੂੰ ਗੱਫਾ ਪਾਣੀ ਛਕਾ ਕੇ ਤੇ ਅਗਲੀ ਮੋਟਰ ਤੇ ਜਾਵਾਂਗੇ। ਤੇ ਅੱਜ ਰਣਜੋਤ ਭਾਜੀ ਦੀ ਡਿਊਟੀ ਆ।
ਗੁਰਮੁਖ ਕਿੱਥੇ ਆ? ਅਸੀਂ ਸੁਹਾਗਾ ਇੱਥੇ ਮਾਰਨਾ।
ਗੁਰਮੁਖ ਨਹੀਂ, ਗੁਰਮੁਖ ਤੇ ਉੱਥੇ ਆਤੂ ਵਾਲੀ ਚਲੇ ਗਿਆ ਵਾ, ਉੱਥੇ ਸੁਹਾਗਾ ਮਾਰਨ ਡਿਆ।
ਕੀ ਕਰਨਾ?
ਮੈਂ ਉਹਨੂੰ ਆਖਤਾ, ਮੈਂ ਉੱਥੇ ਚੱਲ ਜਾ ਜਿਹੜਾ ਪਲੌਆਂ ਦੇ ਉੱਤੋਂ ਸੁਹਾਗਾ ਵੱਜਣ ਵਾਲਾ ਹੈ।
ਆਤੂ ਵਾਲੀ ਕਿਤੇ ਮਾਰਨਾ?
ਹੁਣ ਮੁੜ ਕੇ ਨਹੀਂ, ਇਹ ਇੱਥੋਂ ਹੁਣ ਤੇਰੇ ਨਾਲ ਇਕੱਠਾ ਮਾਰ ਦੂ ਨਾ ਸਾਰਾ, ਉਧਰ ਦਾ ਕੰਮ ਨਿਬੇੜ ਆਊਗਾ।
ਆ ਮਾਰਨ ਵਾਲਾ ਹੈ।
ਹੁਣ ਤੂੰ ਵੀ ਉਧਰ ਪਲੌ ਲੈ ਚੱਲ ਨਾ, ਮੈਂ ਤੇ ਕਿਹਾ ਤੈਨੂੰ ਉੱਥੇ ਆ ਜਾ, ਉਧਰ ਦਾ ਕੰਮ ਨਿਬੜਿਆ ਹੁੰਦਾ ਤੇ ਉਹ ਮੋਟਰਾਂ ਚਲਾਉਂਦੇ।
ਮੈਂ ਤਾਂ ਇੱਥੇ ਹੀ ਮੈਂ ਇੱਥੇ ਆ ਨਹੀਂ,
ਹੁਣ ਫੇਰ ਉਧਰ ਸੁਹਾਗਾ ਜਾਣਾ ਵਾ ਨਾ, ਤੂੰ ਉਧਰ ਹੀ ਚੱਲ।
ਮੈਨੂੰ ਕਿਹੜਾ ਦੱਸਿਆ, ਮੈਂ ਇੱਥੇ ਆਇਆ ਨਹੀਂ।
ਨਹੀਂ ਨਹੀਂ, ਹੁਣ ਤੂੰ ਉੱਥੇ ਹੀ ਚੱਲ, ਫਿਰ ਉਹਦਾ ਵੀ ਕੰਮ ਨਿਬੜ ਜੂਗਾ। ਹੈਂ, ਏਦਾਂ ਹੀ ਵਗ ਜਾਣੇ। ਮੈਂ ਹੁਣ ਰੋਟੀਆਂ ਲੈ ਚੱਲਾਂ ਉਹਨਾਂ ਦੀਆਂ ਸਾਰਿਆਂ ਦੀਆਂ,
ਉਹ ਕਿੱਥੇ ਨਹੀਂ
ਸਾਰੇ ਜੇਸੀਬੀ ਵਾਲੇ ਜੋਬਨ ਹੋਣੀ, ਸਾਰੇ ਸਾਰਿਆਂ ਬੰਦਿਆਂ ਦੀ ਆ।
ਆਤੂ ਜਾਂ ਆਤੂ ਵਾਲੀ ਜਾਂ
ਆਹੋ, ਜੋਬਨਾਂ ਦੇ ਬਿਆਲੀ ਪੈਲੀ ਚ ਹੋਣਾ ਉਧਰ। ਤੇ ਹੁਣ ਆਪਾਂ ਇਹਦੇ ਯਾਰ ਗਰੀਸ ਮਾਰੀਏ, ਚੀਕੂ ਚੀਕੂ ਕਰਨ ਡਿਆ ਪਈ ਆ। ਤੇ ਬਾਕੀ ਹੁਣ ਦੂਜੇ ਬੰਦੇ ਦੀ ਰੋਟੀ ਲੈ ਕੇ ਜਾਂਦੇ ਆ, ਸਾਢੇ ਦਸ ਹੋ ਗਏ ਆ।
ਉਹਨੂੰ ਫੋਨ ਕਰਦਾ।
ਹੁਣ ਆਪਾਂ ਦੂਸਰੀ ਮੋਟਰ ਤੇ ਗੱਫਾ ਪਾਣੀ ਲੈ ਕੇ ਪਹੁੰਚਦੇ ਆ। ਵੱਖ-ਵੱਖ ਡਿਊਟੀਆਂ ਤੇ ਸਾਰੇ ਵੀਰ ਲੱਗੇ ਆ। ਹੁਣ ਸਤਨਾਮ ਸਿੰਘ ਦੀ ਡਿਊਟੀ ਆ, ਕਣਕ ਭਰਨ ਡਿਆ ਵਾ ਜਿਹੜੀ ਆਪਣੀ ਮੈਰਾਂ ਵਾਲੀ ਸਾਈਡ ਆ। ਤੇ ਆਪਣੀ ਡਿਊਟੀ ਆ ਮੱਕੀ ਵਾਲੀ ਪੈਲੀ ਤਿਆਰ ਕਰਨੀ ਤੇ ਜੇਸੀਬੀਆਂ ਜਿੱਥੇ ਮਿੱਟੀ ਪਾਉਣ ਡਈਆਂ, ਭਰਤੀ ਪਾਉਣ ਡਈਆਂ ਉੱਥੇ। ਤੇ ਵੀਰ ਹਰਜਿੰਦਰ ਦੀ ਡਿਊਟੀ ਪਾਰ ਲੱਗੀ ਆ।
ਉਹ ਪਾਰ ਦੂਜਾ ਮਾਰਾ ਕਣਕ ਭਰਨ ਡਿਆ, ਨਾਲੇ ਸਪਰੇਅ ਕਰਨ ਡਿਆ। ਇਦਾਂ ਯਾਰ ਕੰਮ ਆਪੋ ਆਪਣੇ ਵੰਡੇ ਹੋਣ ਨਾ, ਫਿਰ ਦੂਜੇ ਨੂੰ ਦੂਜੇ ਕੰਮ ਦੀ ਟੈਨਸ਼ਨ ਨਹੀਂ ਹੁੰਦੀ ਤੇ ਚਾਲ ਬਣੀ ਹੁੰਦੀ ਆ। ਹਾਂ, ਜਿੱਦਾਂ ਜਿੱਦਣ ਛੁੱਟੀ ਤੇ ਜਾਂ ਕਿਤੇ ਪ੍ਰੋਗਰਾਮ ਤੇ ਜਾਣਾ, ਫਿਰ ਉਦਣ ਦੂਜੇ ਵੀਰ ਨੂੰ ਆਖ ਕੇ ਜਾਈਦਾ ਵੀ ਜਿੰਦਰ ਸਿਆਂ ਮਗਰ ਗੇੜਾ ਮਾਰਨੀ ਜਾਂ ਕੁਛ ਵੀ ਹੋਵੇ। ਇਦਾਂ ਪ੍ਰੇਮ ਦੇ ਨਾਲ ਜੇ ਚੱਲੀ ਜਾਈਏ ਤੇ ਫਿਰ ਕੋਈ ਵੀ ਕੰਮ ਭਾਵੇਂ ਪਹਾੜ ਨਾਲ ਮੱਥਾ ਲਾ ਲਈਏ ਤੇ ਉਹਨੂੰ ਵੀ ਫਾਈਨਲ ਕਰ ਦਈਦਾ ਵਾ। ਇਸ ਕਰਕੇ ਏਕਤਾ 'ਚ ਬਲ ਆਪਾਂ ਛੋਟੇ ਹੁੰਦਿਆਂ ਸੁਣਦੇ ਹੁੰਦੇ ਸੀ, ਉਹ ਸਹੀ ਗੱਲ ਆ, ਕਹਾਣੀਆਂ ਸੱਚੀਆਂ। ਏਕਤਾ 'ਚ ਬਲ ਇਹੋ ਹੀ ਹੁੰਦਾ ਇੱਕ ਜਾਂ ਦਸਾਂ ਬੰਦਿਆਂ ਨੇ ਕੰਮ ਕਰਨਾ ਤੇ ਇੱਕ ਜਾਂ ਇੱਕ ਨੇ, ਇੱਕ ਜਾਂ ਇੱਕ ਕੰਮ ਕਿਸੇ ਨੇ ਵੇਖਣਾ, ਇੱਕ ਕਿਸੇ ਨੇ। ਤੇ ਇਸ ਕਰਕੇ ਏਕਤਾ 'ਚ ਬਲ ਐਵੇਂ ਨਹੀਂ ਨਿੱਕੀਆਂ ਹੁੰਦੀਆਂ ਕਹਾਣੀਆਂ ਜਿਹੜੀਆਂ ਸੀ ਸੱਚੀਆਂ ਹੁੰਦੀਆਂ। ਤੇ
ਟਰਾਲੇ ਦਾ ਪਤਾ ਨਹੀਂ।
ਅੱਛਾ ਚਲੋ ਕੋਈ ਗੱਲ ਨਹੀਂ, ਛਕੋ ਪ੍ਰਸ਼ਾਦਾ। ਦੂਜੀ ਜੇਸੀਬੀ ਵੀ ਆ ਜਾਣੀ ਆ, ਫਿਰ ਕਰਦੇ ਆ ਕੰਮ, ਖਿੱਚ ਕੇ ਰੱਖਦੇ ਆ। ਅੱਜ ਲੈ ਜਾਣਗੇ ਸਿਰੇ ਦਾ ਆਪਣਾ ਫੁੱਲ ਸਿਰੇ ਤੱਕ ਨਹੀਂ ਪੁੱਤ, ਉਹ ਵੱਟ ਦਿਖਦੀ ਊ ਮੈਨੂੰ ਜ਼ਿਆਦਾ ਪਹੁੰਚ ਗਏ ਤੁਸੀਂ ਵੱਟ ਤੇ ਯਾਰ। ਲੈ ਰੱਬੀ ਮੈਂ ਆ ਗਿਆ। ਚੱਲ ਮੈਂ ਤੈਨੂੰ ਦੱਸਦਾ, ਰੋਟੀ ਖਾ ਲਾ ਤੇ ਉਹ ਵੱਟ ਤੋਂ ਗਾਂਹ ਨਹੀਂ ਜਾਣਾ ਆਪਾਂ, ਗਾੜੀ ਉਹਨਾਂ ਦੀ ਆ, ਠੀਕ ਆ ਨਾ?
ਗਾੜੀ ਉੱਧਰ ਜਾਂਦੀ ਆ।
ਫੇਰ ਆਪਾਂ ਇੱਧਰ ਨੂੰ ਪਾਉਣ ਡੈ ਬਣੀ, ਆਪਣਾ ਤੇ ਬਣ ਗਿਆ। ਇੱਕ ਤੁਸੀਂ ਹੁਣ ਅੱਜ ਕਰੋ ਇੱਥੇ ਕੁ ਪਾਓ ਸਿੱਧੀ, ਇਹਨੂੰ ਆਨਲਾਈਨ ਕਰੀਏ ਇੱਕ ਦੂਜੇ ਨਾਲ।
ਇੱਥੋਂ ਸਿੱਧਾ ਰਾਹ ਜਿਹਾ ਬਣਾ ਪਹਿਲਾਂ ਚੰਗਾ ਇੱਧਰ ਇੱਥੋਂ ਟਰੈਕਟਰ ਨਹੀਂ ਲੈ ਕੇ ਲੰਘਾਉਣ ਲਈ ਇੱਧਰੋਂ ਪਾ ਕੇ ਨਾ
ਚਾਚਾ ਇੱਕ ਕੰਮ ਕਰ, ਤੇਰੇ ਤੋਂ ਹਾਲੂ ਲੈ ਕੇ ਕੋਈ
ਇੱਥੇ ਤੇ ਨਹੀਂ ਹਾਲ ਆ ਫੌਜੀ ਵਾਲੀ ਆ ਤੇਰਾ
ਹੁਣ ਇਹ ਆਪਾਂ ਘੱਟੋ ਘੱਟ ਵੀ ਯਾਰ ਆ ਅਸੀਂ ਪੈਲੀ ਦੇ ਬਰੋਬਰ ਕਰਾਂਗੇ ਤੇ ਫੇਰ ਆਪਣੀ ਫਸਲ ਹੋਇਆ ਕਰਨੀ ਇੱਥੇ।
ਬਾਬਿਆਂ ਦੇ ਬਰਾਬਰ ਕਰ
ਬਾਬੇ ਬਰੋਬਰ ਕਰਾਂਗੇ ਨਾ ਫੇਰ ਫਸਲ ਹੋਣੀ। ਜੇ ਆਪਾਂ ਇੰਨੀ ਕੁ ਰਹਿਣ ਤੀ ਨਾ, ਇਹ ਜਦੋਂ ਆਪਣਾ ਜ਼ਿਆਦਾ ਪਾਣੀ ਚੜਿਆ ਕਰਨਾ ਵਾ ਦਰਿਆ ਸੇਮ 'ਚ, ਤੇ ਉਦੋਂ ਇਹ ਆਪਾਂ ਨੂੰ ਕੰਮ ਖਰਾਬ ਹੋ ਜਾ ਕਰਨਾ।
ਇਹ ਵਾਧੂ ਰੋਟ
ਜਾਂ ਫਿਰ ਆਪਾਂ ਇਹੋ ਧਾਰ ਲਈਏ ਵੀ ਇਹਦੇ ਵਿੱਚ ਇਕੱਲੀ ਮੱਕੀ ਤੇ ਝੋਨਾ ਹਨਾ, ਤੇ ਕਣਕ ਰੀ ਪਈ ਰਹਿਣ ਤੀ, ਜੇ ਦਰਿਆ ਲੈ ਗਿਆ ਤੇ ਬਣ ਗਈ। ਅੱਬਲ ਆਪਾਂ ਪਾਈ ਜਾਣੀ ਜੇ ਮਿੱਟੀ ਆਪਾਂ ਨੂੰ ਜਿੰਨੀ ਵੱਜ ਗਈ, ਆਪਣਾ ਥਾਂ ਕਿਹੜਾ ਰਹਿ ਗਿਆ, ਇੰਨਾ ਹੀ ਥਾਂ ਰਹਿ ਗਿਆ ਹੁਣ ਪੂਰਨ ਵਾਲਾ, ਤੇ ਮਿੱਟੀ ਵਾਧੂ ਆਪਣੇ ਕੋਲ। ਪਰਲੀ ਤੇ ਸਾਰੀ ਪਈ ਆ ਹੁਣ, ਫਿਰ ਵੇਖੀ ਜੋ।
ਪੂਰੀ ਜਾਣੀ ਆ ਕਰਾ ਤਾਰ ਬਣ ਜਾਣੀ ਇੰਨੀ।
ਆਹੋ ਆਹ ਸਾਰੀ ਤੇ ਬਣਾਈਏ, ਕੋਈ ਡੇਢ ਦੋ ਕਿੱਲੇ ਥਾਂ ਬਣ ਜਾਣਾ ਆਪਣਾ, ਬਾਕੀ ਵੇਖੀ ਜਾਊ ਬਾਬੇ ਦਾ ਨਾਂ। ਇਹਦੇ ਉੱਤੇ ਰੇਤ ਦੇ ਉੱਤੇ ਯਾਰ ਜੇ ਤੇ ਮਿੱਟੀ ਲੱਭ ਗਈ, ਕੋਈ ਮਿੱਟੀ ਪਵਾਈਏ, ਤੇ ਮੇਰਾ ਇਰਾਦਾ ਬਿੱਠਾਂ ਲਿਆ ਕੇ ਨਾ ਉੱਥੋਂ ਮਾਝਿਓਂ ਤੇ ਬਿੱਠਾਂ ਪਾ ਦਈਏ ਤੇ ਬਿੱਠਾਂ ਨਾਲ ਕਹਿੰਦੇ ਵਧੀਆ ਬਣ ਜਾਂਦੀ ਪੈਲੀ, ਉਹ 'ਚ ਫਾਸਫੋਰਸ ਜ਼ਿਆਦਾ ਹੁੰਦਾ।
ਹੋਰ ਮੇਰੇ ਵੀਰ ਸਾਰੇ, ਚਾਹ ਵੀ ਆਈ ਪਈ ਜੋ। ਹਾਂ, ਦੁਪਹਿਰ ਦਾ ਟਾਈਮ, ਵਾਹਿਗੁਰੂ ਦੀ ਕਿਰਪਾ ਦੇ ਨਾਲ ਗੱਫਾ ਪਾਣੀ ਸਾਰੇ ਵੀਰਾਂ ਦਾ ਵਿੱਚੇ ਪਿਆ ਵਾ। ਇੱਕ ਬੰਨਿਓ ਆਪਾਂ ਛਕਾਉਂਦੇ ਤੁਰੇ ਜਾਣਾ ਤੇ ਜਾਂ ਦੂਜੀ ਸਾਈਡ ਤੇ ਲੱਗਣਾ। ਜਿੱਦਾਂ ਜਿੱਦਾਂ ਵੀ ਹੋਇਆ ਸਾਰਾ ਕੰਮ ਤੁਹਾਡੇ ਸਾਹਮਣੇ ਆ ਗਈ ਆਪਣੀ ਜ਼ਮੀਨ। ਇੱਥੇ ਮੋਟਰ ਚਲਾਈਆਂ ਸਵੇਰੇ ਤੇ ਟਰਾਂਸਫਾਰਮ ਨਹੀਂ ਚੱਲਣ ਡਿਆ। ਤੇ ਹੁਣ ਸਾਰੇ ਵੀਰਾਂ ਨੂੰ ਗੱਫਾ ਪਾਣੀ, ਚਾਹ ਪਾਣੀ ਛਕਾ ਕੇ ਤੇ ਉਸ ਹਿਸਾਬ ਨਾਲ ਤੁਰੇ ਜਾਵਾਂਗੇ, ਜਿੱਦਾਂ ਜਿੱਦਾਂ ਵੀ ਹੋਇਆ ਸਿਸਟਮ। ਆਪਾਂ ਉੱਤਰ ਜਾਣਾ ਥੱਲੇ।
ਇਹ ਤੇ ਰੱਖ ਕੇ ਦੋ ਦੋ ਉੱਤੇ।
ਛੋਡੀ ਬੱਸ ਆ।
ਦੋ ਥਰਮੋਸ਼ਾਂ ਤੋਂ ਉਹਨਾਂ ਦੀਆਂ ਰਹਿਣ ਦਿੰਦੇ ਫਿਰ ਬੱਚੇ।
ਉਹ ਤੇ ਮੰਡ ਵਾਲਿਆਂ ਦੀਆਂ ਵਾ, ਮੰਡ ਵਾਲਿਆਂ ਦੀਆਂ।
ਹੈਂ?
ਤੂੰ ਚਾਹ ਪਿਆਓ ਬਸ ਦਵਾ ਦਵ ਤੇ।
ਤੂੰ ਆਪਣੇ ਵਾਲੀ ਥਰਮੋਸ ਚ ਪਲਟ ਲਾ ਜਾ ਯਾਰ।
ਆ ਤੁਹਾਡੇ ਕੋਲ ਥਰਮੋਸ਼ ਪਈ ਆਵੇ, ਲੈ ਤੇਰੇ ਕੋ ਹੈਗੀ, ਤੂੰ ਜਦੋਂ ਮਰਜ਼ੀ ਖਾਂਦਾ ਰਹੀਂ।
ਆਪਣੇ ਕੋਲ ਪਈ ਆ, ਤੂੰ ਉੱਥੇ ਪਾ ਲਾ।
ਐ ਜੋ ਆਹ ਜੱਬ ਰਹਿੰਦਾ ਯਾਰ, ਟਰਾਂਸਫਾਰਮ ਨਾਲ ਅਸਲ ਉਦੋਂ ਕੱਟ ਦੇਣੇ ਚਾਹੀਦੇ ਨਾ।
ਇਹਦਾ ਭਾਜੀ ਸੋਚ ਯਾਰ ਸਹੀ ਨਹੀਂਗਾ, ਸੋਚ ਸਪਾਰਕ ਕਰਦਾ ਰਹਿੰਦਾ।
ਰੋਟੀਆਂ ਫਿਰ ਆ ਰਹੀਆਂ ਸਾਰਿਆਂ ਦੀਆਂ।
ਇਹ ਰੋਟੀਆਂ ਸਾਰਿਆਂ ਬੰਦਿਆਂ ਦੀਆਂ ਨਾ। ਤੂੰ ਐ ਕਰ, ਰੋਟੀਆਂ ਤੇ ਚਾਹ ਥਰਮੋਸ਼ ਪਾ ਲਾ ਉਹਦੇ ਵਿੱਚ ਚਾਹ 'ਚ, ਫਿਰ ਮੈਂ ਗਾਂਹ ਤੁਰਿਆ ਜਾਊਂ ਯਾਰ, ਸਾਰੇ ਲੇਟ ਹੋ ਗਿਆ ਅੱਜ ਮੈਂ ਵੀ, ਰੌਲਾ ਨਾ ਪਾਈ। ਚਲੋ ਜੀ, ਆਹ ਵੀਰ ਆਪਣਾ ਸਵੇਰ ਦਾ ਨਾ ਜੱਸਾ ਡਬਈ ਚੋਂ ਆ ਗਿਆ ਵਾ। ਤੇ ਮੋਟਰ ਅੱਜ ਕਿੰਨੇ ਘੰਟੇ ਲਾਈਟ ਚੱਲ ਗਈ?
ਤਿੰਨ ਘੰਟੇ ਚੱਲ।
ਦੋ ਘੰਟੇ ਲਾਈਟ ਚੱਲ ਗਈ ਆ ਤੇ ਮੋਟਰ ਸਾਰਾ ਦਿਹਾੜੀ ਪੁੱਠੀ ਚਲਾ ਛੱਡੀ ਆ।
ਸਾਰਾ ਬਲੌਗ ਬਣਾਉਂਦਾ ਵਾ।
ਮੈਂ ਨਾ ਵੀ ਸਮਝੋ ਬਾਹਰ ਹੋ ਗਈ ਬੰਦਿਆਂ ਲਈ ਵੀ, ਸਾਰੀ ਉਮਰ ਲੰਘ ਗਈ ਨਾ ਕੰਮ ਕਰਦਿਆਂ ਦੀ, ਤੇ ਜੇ ਨਾ ਆਉਂਦੇ ਤੇ ਕੰਮ ਚੱਲ ਪਿਆ ਸੀ।
ਉਹ ਕੈਮਰਾ ਘੁਮਾਲਾ ਯਾਰ।
ਜਾ ਪੁੱਤ, ਜੱਗ 'ਚ ਪਾਣੀ ਲਿਆ ਕਰ।
ਆ ਜੋ ਜੱਸਾ ਪੁੱਠੀ ਮੋਟਰ ਵਾਲਾ, ਹੁਣ ਤੇ ਫੋਟੋ ਆ ਗਈ ਪੁੱਤ, ਹੁਣ ਤੇ ਫੋਟੋ
ਐਨ ਹੋ ਜਾਣਾ ਫੇਰ ਅਸੀਂ।
ਉਹ ਭੈਣ ਗੁੜ ਲੈ ਕੇ ਆਈ ਆ, ਫੜ ਲਾ।
ਪੱਟੀ।
ਜਾ ਲੈ ਗਿਆ ਵੀਰ, ਸੁੱਟ ਲੈ ਗਏ।
ਚੱਲ ਕੋਈ ਨਹੀਂ, ਬਣਾ ਲਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਤੁਹਾਨੂੰ ਕੀ ਅੱਜ ਤੁਹਾਡਾ ਐਕਸਪੀਰੀਅੰਸ ਕੀ ਹੈ, ਏਡੀ ਦੂਰੋਂ ਦੁਬਈ ਚੋਂ ਤੁਸੀਂ ਆਏ ਕੁਵੈਤ ਚੋਂ?
ਭਾਜੀ ਦੇਖੋ ਜੀ, ਅਸੀਂ ਸੋਚਿਆ ਸੀ ਕਿ ਖਰੇ ਦੋ ਦੀ ਮੋਟਰ ਪਾਈ ਆ, ਇਸ ਕਰਕੇ ਭੁਲੇਖੇ 'ਚ ਰਹਿ ਗਏ।
ਅੱਛਾ ਅੱਛਾ,
ਚਲੋ ਕੋਈ ਗੱਲ ਨਹੀਂ, ਗਲਤੀਆਂ ਇਨਸਾਨ ਤੋਂ ਹੁੰਦੀਆਂ।
ਨਹੀਂ ਐਡੀ ਵੱਡੀ ਗਲਤੀ ਇਹਦਾ ਸੁਧਾਰ ਕਿੱਦਾਂ ਕੀਤਾ ਜਾਵੇ?
ਇਹਦੇ ਰਾਤ ਦੇ ਨਾਲ ਜਾਣਾ।
ਚੁੱਪ ਕਰ ਜਾ, ਉਹ ਵਲੌਗ 'ਚ ਮਿਲ ਜਾਏਗਾ।
ਇੰਨਾ ਗੋ ਇੱਕ ਸਾਲ ਨਾ ਜਦੋਂ ਆਉਂਦੀ ਨਾ ਫੋਟੋ ਸਾਰਿਆਂ ਦੀ, ਇੱਕ ਸਾਲ ਜਸਵਿੰਦਰ ਭੱਟੀ ਨੂੰ ਆਪਾਂ ਉੱਥੇ ਮਾਸਟਰ ਵਾਲੀ ਪੈਲੀ 'ਚ ਵੀ ਲਾਇਆ ਸੀ।
ਹਾਂ।
ਇਹਨੂੰ ਪੁੱਛੋ ਉਦੋਂ ਇਹਨਾਂ ਕੀਤਾ ਸੀ ਭਾਜੀ ਹੁਣਾਂ।
ਬੜਾ ਨੀਵਾਂ ਭਰ ਗਿਆ।
ਇਹਨਾਂ ਸਾਰੀ ਰਾਤ ਤਿੰਨਾਂ ਮੋਟਰਾਂ ਤੇ, ਤਿੰਨਾਂ ਮੋਟਰਾਂ ਦਾ ਪਾਣੀ ਜਿਹੜਾ ਆਪਣਾ ਪਈ ਇਹ ਮਾਸਟਰ ਵਾਲੀ ਦੇ ਵਿੱਚ ਰਾਮਪੁੱਤਰ ਦੇ ਸਾਰ ਨੀ ਨੀਵਾਂ ਖੱਤਾ, ਉਹਨੂੰ ਲਾਇਆ ਸੀ ਤੇ ਇੰਨਾ ਇੰਨਾ ਗੋਡੇ ਗੋਡੇ ਪਾਣੀ ਸਵੇਰ ਨੂੰ ਚ ਖਿਲਾਰ ਕੇ ਫਿਰ ਇਹਨਾਂ ਆਪ ਜੀ ਉਹਨਾਂ ਨੇ ਪਤਾ ਕੀ ਕੀਤਾ ਸੀ?
ਪੂਰੇ ਬਲੌਗ 'ਚ ਹੁਣ ਮੇਰੀ ਜੁੱਤੀ ਲਵਾਉਣੀ। ਉਹ ਤਾਂ ਬਲੌਗ ਪਰੇ ਨੂੰ ਕਰ ਲਈਦਾ ਹੁੰਦਾ ਮੜਾ ਜਿਹਾ, ਪਾਸੇ ਪੋਸੇ ਵੀ ਬਣਾਈਦਾ ਹੁੰਦਾ ਵਾ।
ਆਪ ਜੀ ਉਹਨਾਂ ਨੇ ਇੱਥੋਂ ਲੈ ਕੇ ਜਿੱਡੀ ਦੂਰ ਉਹ ਭਾਊ ਦਾ ਘਰ ਵਾ, ਏਡੀ ਦੂਰ ਸਾਡੇ ਕੋਲ ਖਾਲੀ ਮਰਾਈ ਏਡੀ ਏਡੀ, ਇੱਧਰ ਦੇਖੋ ਏਡੀ ਏਡੀ, ਇਹ ਕਢਾ ਕੇ ਪਾਣੀ ਏਡੀ ਏਡੀ ਖਾਲੀ ਆੜ ਪੁੱਟ ਕੇ ਤੇ ਉਹ ਥੱਲੇ ਰੀਤ ਰੇਤਲੇ ਖੱਤੇ ਨੂੰ ਪਾਇਆ ਸੀ।
ਡੂੰਗੀ।
ਉਦੋਂ ਵੀ ਆਪਣੇ ਸੰਧੂ ਸਾਹਿਬ ਨਾਲ ਹੁੰਦੇ ਸੀ।
ਉਦੋਂ ਅਸੀਂ ਨਾਲ ਹੁੰਦੇ ਸੀ ਤੇ ਭਾਜੀ ਹੁਣਾਂ ਸਾਡੇ ਨਾਲ ਇਹ ਕੰਮ ਕੀਤੇ ਤੇ ਬਚ ਕੇ ਇਹਨਾਂ ਭਾਜੀ ਹੁਣਾਂ ਤੋਂ ਅੱਜ ਪੁੱਠੀ ਚਲਾ ਛੱਡੀ, ਉਦੋਂ ਇਹ ਕਾਰਨਾਮਾ ਇਹਨੇ ਕੀਤਾ।
ਨੇ ਕਣਕ ਵੇਖ ਲਾ ਆ ਗਿਆ, ਪਾਣੀ ਘੁੱਟ ਰਿਹਾ ਕਣਕ ਦਾ।
ਹੁਣ ਮੈਂ ਤੈਨੂੰ ਇਹੋ ਗੱਲ ਦੱਸੀ ਵੀ ਹੁਣ ਆਪਦੇ ਉੱਚੇ ਖੱਤੇ ਪਹਿਲਾਂ ਭਰੋ।
ਸੜ ਜਾਂਦੀ ਨਹੀਂ ਪੁੱਠੀ, ਬਚ ਗਈ ਰਹੀ ਵੀ ਹੁਣ।
ਇਹ ਆਂਦਾ ਸੀ ਰਾਤ ਨੂੰ ਬੜਾ ਕੀ ਸਿਸਟਮ ਸੀ, ਕਹਿੰਦਾ ਰਾਤ ਨੂੰ ਉੱਚੇ ਖੱਤੇ ਦਾ ਪਾਣੀ ਟੁੱਟਦਾ ਤੇ ਮੈਂ ਨੀਵੇਂ ਨੂੰ ਲਾਤਾ। ਸਿਆਣਪ ਤੇ ਸੋਚੀ ਉਹਨੇ ਵੀ ਪਾਣੀ ਨਾ ਖਰਾਬ ਹੋਵੇ, ਪਰ ਇੰਨਾ ਨਹੀਂ ਨਾ ਪਤਾ ਵੀ ਜ਼ਿਆਦਾ ਹੀ ਪਾਣੀ ਰੱਖ ਲੈਣਾ ਖੱਤੇ 'ਚ ਤੇ ਮੁੜ ਕੇ ਉੱਠਿਆ ਹੀ ਨਹੀਂ ਗਿਆ, ਨਿੱਘ ਹੈਗਾ ਸੀ।
ਹੁਣ ਏਦਾਂ ਕਰੀਏ, ਇਧਰੋਂ ਦਾ ਖੱਤਾ ਭਰ ਗਿਆ ਵਾ ਹਿਸਾਬ ਨਾਲ, ਆਹ ਮੰਗੇ ਵਾਲੀ ਮੋਟਰ ਦਾ ਪਾਣੀ ਆਪਾਂ ਥੱਲੇ ਲੈ ਜਾਣਾ ਉਰਲੇ ਕਰੇ ਨੂੰ।
ਹੂੰ ਕਿਸੇ ਕਿਆਰੇ ਨੂੰ ਪਾਣੀ ਲਾਉਣਾ ਮੈਂ ਹੁਣ ਤੂੰ ਉਤਲੇ ਖੱਤਾ ਪਹਿਲਾਂ ਭਰ ਲਾ, ਚੱਲਦੀ ਰਹਿਣ ਦੇ।
ਚੱਲੇ ਹੀ ਜਾਂਦੇ ਹੁਣ।
ਤੇ ਜਿਹੜੇ ਇਹ ਮਾਮੇ ਦੇ ਖੱਤੇ ਨਾਲ ਮਾਮੇ ਦੇ ਖੱਤੇ ਨਾਲ ਕਿੰਨੇ ਕਿਆਰੇ ਰਹਿੰਦੇ ਪਏ ਆ?
ਇਹਦੀ ਹੌਦੀ ਇੱਧਰਲੀ ਕਿੱਦਾਂ ਬੰਦ ਹੋਣੀ ਆ?
ਭਾਂਡੇ ਮੋਟਰਾਂ ਤੇ ਪਏ, ਭਾਂਡੇ ਦਿੱਤੇ।
ਕਿਹੜੇ ਇਹਦੇ ਵਿੱਚ ਖੱਤਾ ਭਰ ਕੇ ਹਿਸਾਬ ਨਾਲ ਤੇ।
ਮਾਮੇ ਵਾਲੇ ਖੱਤੇ ਭਰ ਗਿਆ, ਵੇਖਿਆ ਹੁਣ ਪੈਣਾ।
ਹਾਂ
ਚੱਲ ਕੋਈ ਨਹੀਂ, ਹੁਣ ਫਿਰ ਬੰਦ ਕਰ ਦੇ ਮਾਮੇ ਦੀ ਮੋਟਰ।
ਨਹੀਂ, ਇਹ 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 ਚਲਾਉਣ ਚ ਫਾਇਦਾ ਆਪਾਂ ਨੂੰ ਯਾਰ, ਇਹਦੇ ਇੱਥੋਂ ਲੈ ਜਾਂਗੇ ਇੱਧਰਲੇ ਬੰਨੋਂ ਦੀ ਪਾਣੀ ਥੱਲੇ, ਇੱਕ ਕਰਾ ਇੱਧਰੋਂ ਭਰ ਲਈਏ।
ਚੱਲ ਦੂਰੀ ਯਾਰ, ਪਾਣੀ ਤੂੰ ਕਾਹਤੋਂ ਪਾਉਣਾ ਖੱਤੇ?
ਤੇ ਪਾਉਣਾ ਹੀ ਪੈਣਾ, ਕੀ ਕਰੀਏ।
ਕਾਹਤੋਂ ਪਾਉਣਾ? ਤੂੰ ਪਰਲੇ ਬੰਨੇ ਆੜ ਬਣਾ ਕੇ ਉਹਨਾਂ ਦੀ ਮੋਟਰ ਨਾਲ ਭਰ ਗਿਆ ਹੁਣ।
ਨਹੀਂ, ਤੂੰ ਸਾਰਾ ਪਾਣੀ ਦੋ ਮੋਟਰਾਂ ਥੱਲੇ ਹੀ ਚੜਿਆ।
ਕਿਹੜੀਆਂ ਦਾ?
ਇਹਦਾ
ਇੱਕ ਤੇ ਪੁੱਠੀ ਚਲਾ ਛੱਡੀ ਆ, ਉਹ ਤੇ ਮੋਟਰ ਗਿਣੀ ਨਾ
ਪਹਿਲਾਂ ਉੱਤੇ ਲਾਉਂਦਾ ਯਾਰ, ਇਧਰੋਂ ਤੁਰਦਾ ਵਧਿਆ ਉਧਰ ਤੁਰਿਆ ਜਾਣਾ ਸੀ, ਉੱਚੇ ਬੰਨੇ ਤੁਰਦਾ।
ਜਿਹੜੀ ਪੁੱਠੀ ਚਲਾਈ।
ਪਹਿਲਾਂ ਇਹ ਅਸੀਂ ਜਿਹੜੇ ਹਿਸਾਬ ਨਾਲ ਅਸੀਂ ਰਾਤ ਕਿਹਾ ਵੀ ਇੱਕ ਗਰੇ ਸਾਡੀ ਪਾ ਗਈ ਵੀ ਇਹਦਾ ਵੀ ਤੁਰਿਆ ਜਾਊ, ਉਹਦਾ ਵੀ ਤੁਰਿਆ ਜਾਊ, ਉਹ ਸਾਰਾ ਕੱਸਾ ਭਰ ਜੂਗਾ, ਮੁੜ ਕੇ ਉਧਰ ਲਾ ਲਾਂਗੇ।
ਇਧਰੋਂ ਜ਼ਿਆਦਾ ਸਾਰਾ ਖਾਲੀ ਆ, ਇਧਰੋਂ ਖਾਲੀ ਆ ਸਾਰਾ।
ਜਿਹੜਾ ਖਾਲੀ ਉਹਨੂੰ ਖਾਲੀ ਰਹਿਣ ਦੇ, ਉਹਨੂੰ ਤੂੰ ਪਾਣੀ ਬੰਦ ਕਰ ਲਾ ਪੁੱਤ।
ਹੁਣ ਇਹ ਬੰਦ ਕਰ ਦਈਏ ਫਿਰ।
ਕਿਲੋ ਬੀ ਪਾਇਆ ਸੀ, ਨਾ ਬਾਹਲੀ ਸੰਘਣੀ ਤੇ ਨਾ ਬਾਹਲੀ ਵਿਰਲੀ। ਕਣਕ ਬਹੁਤ ਵਧੀਆ। ਪਹਿਲਾ ਪਾਣੀ ਇਹਨੂੰ ਮੋੜਤਾ ਅੱਜ ਆਪਾਂ। ਇਹਦੇ ਤੋਂ ਤੋਂ ਬਾਅਦ ਇਹਨੂੰ ਖਾਦ ਸ਼ੁਰੂ ਕਰਾਂਗੇ ਤੇ ਖਾਦ ਪਾਣੀ ਜਿਹੜਾ ਵਾ ਤੁਸੀਂ ਹਿਸਾਬ ਤੁਹਾਡੇ ਸਾਹਮਣੇ ਨਾਲੋਂ ਨਾਲ ਜੀਰਦਾ ਜਾਂਦਾ, ਨਾਲੇ ਹੁਣ ਕੋਰਾ ਪੈਂਦਾ ਵਾ, ਪਾਣੀ ਜਿਹੜਾ ਛੇਤੀ ਵੱਤਰ ਆ ਜਾਣੀਆਂ ਬੈਲੀਆਂ। ਇਸ ਕਰਕੇ ਜਿਹੜੇ ਵੀਰ ਇਹ ਝਕਣ ਡਏ ਨਾ ਵੀ ਪਾਣੀ ਜੇ ਕਣਕ ਛੋਟੀ ਆ ਜਾਂ ਵੱਡੀ ਆ, ਉਹ ਪਾਣੀ ਲਾ ਦਿਓ, ਕਿਉਂਕਿ ਕੋਰੇ ਦੇ ਨਾਲ ਜਿਹੜਾ ਵਾ ਕਣਕ ਨੂੰ ਕਈ ਵਾਰ ਨੁਕਸਾਨ ਹੋ ਜਾਂਦਾ ਜ਼ਿਆਦਾ ਸੁੱਕੇ ਥਾਂ 'ਤੇ। ਜੇ ਥੱਲੇ ਗਿੱਲ ਹੈਗੀ ਤੇ ਫਿਰ ਨਹੀਂ ਕੋਈ ਲੋੜ, ਜੇ ਥੱਲੇ ਸੁੱਕਾ ਥਾਂ ਵਾ ਤੇ ਉਹਦੇ ਨਾਲ ਥੋੜ੍ਹਾ ਜਿਹਾ ਨੁਕਸਾਨ ਜਿਹੜਾ ਵਾ ਕਣਕ ਨੂੰ ਆ ਜਾਂਦਾ ਵਾ। ਇਸ ਕਰਕੇ ਪਤਲਾ ਪਤਲਾ ਪਾਣੀ ਫੇਰ ਦਿਓ ਤੇ ਵਧੀਆ ਰਹੂ ਕੰਮ। ਦਿਖਾਉਂਦੇ ਰਹਿੰਦੇ ਆ। ਹੁਣ ਪਿਛਲੇ ਵਾਰ ਕਈ ਮੇਰੇ ਵੀਰ ਸੂਆ ਨਹੀਂ ਮਾਰਦੇ, ਆਪਣਾ ਚੁੰਝ ਨਹੀਂ ਮਾਰਦੇ ਖੱਤੇ ਦੇ ਵਿੱਚ। ਆਹ ਵੇਖੋ ਵੀ ਇਹਦੇ ਵਿੱਚ ਆ ਪਿਛਲੇ ਸਾਲ ਮਾਰਿਆ ਤੇ ਐਰਕੀ ਵੇਖੋ ਪਾਣੀ ਲਾ ਕੇ ਤੇ ਮਗਰੇ ਮਗਰ ਪਾਣੀ ਜਿਹੜਾ ਹੈ ਜੀਰਦਾ ਜਾਂਦਾ ਵਾ। ਤੇ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਘਾਲੋਂ ਨਾ ਕਰਿਆ ਕਰੋ। ਨਿੱਕਾ ਜਿਹਾ ਸਟੈਪ ਜਿਹੜਾ ਵਾ ਤੁਹਾਨੂੰ ਛੇ ਮਹੀਨੇ ਵੇਖਣਾ ਜਿਹੜਾ ਵਾ ਨਾ ਉਹ ਮੁੜ ਕੇ ਔਖਾ ਵਾ। ਇਸ ਕਰਕੇ ਪਹਿਲਾਂ ਹੀ ਉਹਦਾ ਪ੍ਰਬੰਧ ਕਰਕੇ ਰੱਖਿਆ ਕਰੋ। ਹੁਣ ਇਹ ਪਾਣੀ ਜਦੋਂ ਜੀਰ ਗਿਆ, ਕਣਕ ਨੇ ਆਪਣੇ ਆਪ ਗਰੋਥ ਕਰਨੀ, ਕੋਰਾ ਪੈਣ ਡਿਆ ਵਾ, ਫੋਟ ਕਰੂਗੀ। ਜੇ ਪਾਣੀ ਖਲੋ ਜੇ ਫਿਰ ਸਲਾਬਾ ਮੰਨ ਜਾਂਦੀ ਕਣਕ। ਇਸ ਕਰਕੇ ਕਈ ਮੇਰੇ ਵੀਰ ਆਂਦੇ ਆ ਵੀ ਯਾਰ ਸਲਾਬਾ ਮੰਨ ਗਈ। ਸਲਾਬਾ ਇਸੇ ਕਰਕੇ ਮੰਨਦੀ ਆ ਵੀ ਆਪਾਂ ਜਿਹੜੇ ਦੂਜੇ ਕੀ ਉਹਨੂੰ ਆਖ ਦਿੰਦੇ ਯਾਰ, ਜਿਹੜਾ ਮਾਰੀ ਦਾ ਯਾਰ, ਕੀ ਕਹਿੰਦੇ ਉਹਨੂੰ, ਉਹ ਨਹੀਂ ਸੂਆ ਕੀ ਯਾਰ, ਕਈ ਉਹਨੂੰ ਆਖ ਦਿੰਦੇ ਚੁੰਝ, ਕਈ ਆਖ ਦਿੰਦੇ ਸੂਆ, ਤਹਿ ਤੋੜ, ਤਹਿ ਤੋੜ ਓਏ। ਤੇ ਮੇਰੇ ਵੀਰ ਜਰੂਰ ਮਾਰਿਆ ਕਰੋ ਜਿੱਥੇ ਡਾਕਰ ਪੈਲੀਆਂ ਪਤਲੀਆਂ ਪੈਲੀਆਂ ਵਾ। ਰੇਤਾ ਦੇ ਵਿੱਚ ਤੇ ਚਲੋ ਕੰਮ ਜਾਬ ਹੋ ਜਾਂਦਾ ਵਾ, ਪਰ ਡਾਕਰ ਪੈਲੀਆਂ ਦੇ ਵਿੱਚ ਜਿਹੜੀ ਆ ਤਹਿ ਤੋੜ ਮਾਰਨਾ ਬਹੁਤ ਜ਼ਰੂਰੀ ਆ, ਤੇ ਜਿਹੜਾ ਵਾ ਫਸਲ ਲਈ ਵਾਸਤੇ ਵਧੀਆ ਵਾ ਆਪਣਾ। ਤੇ ਬਾਕੀ ਜਿੱਦਾਂ ਜਿੱਦਾਂ ਵੀ ਆ ਤੁਹਾਨੂੰ ਸਾਰੀ ਰੁਟੀਨ ਦੇ ਵਿੱਚ ਵੀਡੀਓ ਪਾਈ ਜਾਵਾਂਗੇ। ਹੁਣ ਆਪਾਂ ਉਧਰ ਸਾਰਾ ਆਪਣਾ ਰੋਟੀ ਪਾਣੀ ਦਾ ਨਿਬੜ ਗਿਆ, ਹੁਣ ਆਪਾਂ ਪਿੰਡ ਵਾਲੀ ਸਾਈਡ ਬੰਦਿਆਂ ਨੂੰ ਜਿਹੜੇ ਮਿੱਟੀ ਪਾਉਣ ਡਿਆ, ਟਰੈਕਟਰ ਵਾਹੁਣ ਡਿਆ, ਉਹਨਾਂ ਦਾ ਗੱਫਾ ਪਾਣੀ ਲੈ ਕੇ ਜਾਵਾਂਗੇ। ਇਹ ਤੋਂ ਡਰਦਾ ਨਹੀਂ ਲਾਉਣ ਡਿਆ, ਲਾਉਣਾ ਤਾਂ ਉਹਨੇ ਪਹਿਲਾਂ ਹੀ, ਉਹਨੂੰ ਨਹੀਂ ਪਤਾ ਵੀ ਸਰਦਾਰ ਆ ਗਿਆ, ਕਿਰਾਏ ਤੋਂ ਰੌਲਾ ਪਊ।
ਦੋ ਤਰ੍ਹਾਂ ਕਿਰਾਇਆ ਲਾਉਂਦੇ ਹੋ।
ਉਹ ਉਹਨੂੰ ਸਮਝਾਉਣਾ ਹੁਣ ਪੰਜਾਬੀ 'ਚ, ਤੇ ਜੇ ਟੁੱਟ ਗਿਆ ਤੇ ਭਈਏ ਨੂੰ ਮੈਂ ਹਨਾ ਵੀ ਕੰਮ ਨਹੀਂ ਚਲਾਉਣ ਦੇਣਾ। ਚਲੋ ਕੱਢੋ ਰੋਟੀ, ਤੁਹਾਡੀ ਟਿਫਨ 'ਚ ਆ ਰੋਟੀ।
ਹਾਂ, ਮੈਂ ਹੁਣ ਪਹਿਲਾਂ ਉਹਨਾਂ ਕੋਲ ਜਾ ਕੇ ਖਲੋਤਾ, ਮੈਂ ਕਿਹਾ ਉਧਰੋਂ ਰੋਟੀਆਂ ਕੰਮੇ ਦਾ ਉਧਰੋਂ ਚਾਹ ਚੂਹ ਪੀ ਗਿਆ ਤੇ ਉਹਦਾ ਰਾਤਾਂ ਪਤਾ ਨਹੀਂ ਹੋਣੀ ਕਿ ਨਹੀਂ।
ਇਹ ਆਉਣੀ ਕਿਉਂ ਨਹੀਂ ਰੋਟੀ ਗੁਰੂਆ?
ਰੋਟੀ ਦੱਸ ਆਪਣੀ ਇੱਕ ਲੱਖ
ਮੈਂ ਕਿਹਾ ਮੈਨੂੰ ਜਾ
ਬੂਟਿਆਂ ਦੇ ਵਿੱਚ ਦੂਜਾ ਮਰਾ ਧਿਆਨ ਨਾਲ ਨਾ ਤੂੰ ਪਪੂਲਰ ਸਾਰੇ ਮਲਦੇ
ਹਾਂ, ਉਹ ਕਿਹੜੇ ਬੂਟੇ ਮਾਰਨ
ਬੂਟਿਆਂ ਦੇ ਵਿਚਲਾ ਥਾਂ ਜਿਹੜਾ ਵਾਹੁਣਾ ਵਾ।
ਤੇ ਆ ਕੂਲਰ ਤਮੰਗਾ ਨਾ ਵਾਲੀ ਇਧਰ ਦਾ
ਆਹੋ ਤੇ ਹੋਰ ਬਥੇਰੇ ਵਿਰਲੇ ਲਾਏ ਅਸੀਂ।
ਉਤਰਿਆ ਕੇ ਤੂੰ ਲਿਆ ਮੈਂ ਟਰੈਕਟਰ ਤੇ ਲੰਘਦਾ ਉਤਰ ਮੈਂ ਲਗਾ ਕੇ ਵੇਖਿਆ ਤਰਾ ਮੈਂ ਰੂਟਾ ਮੀਟਰ ਤੇ ਮਾਰਦਾ।
ਆਹੋ ਤੇ ਫੇਰ ਤੇ ਫੇਰ ਕੀ ਹਿਸਾਬ ਆ? ਨਹੀਂ ਨਹੀਂ ਰੂਟਾ ਨਹੀਂ, ਇੱਕ ਵਾਰ ਤਵੀਆਂ ਵਾਹ ਇਹਦੇ ਚ। ਹੁਣ ਇਹ ਭਾਜੀ ਹੁਣਾਂ ਭਲਾ ਕਰਨਾ, ਬੈਕ ਪਲੋ ਡੱਕ ਕੇ ਤੇ ਪਲੋਆਂ ਦੇ ਉੱਤੇ ਲੰਘਣਾ ਇਹਨਾਂ, ਤੇ ਜੇ ਤਿਲਕ ਕੇ ਚੱਡੇ ਚੁੱਡੇ ਪੜਵਾਊਗਾ। ਸਿਸਟਮ ਉਹੀ ਲਾਇਆ ਵਾ ਇਹਨੇ, ਮੈਨੂੰ ਪਤਾ ਜੇ ਇਸ ਹਿਸਾਬ ਨਾਲ ਬੈਕ ਲਈ ਆਉਂਦਾ ਨਾ।
ਯਾਰ ਬੈਗ ਇੱਥੇ ਲੈ ਕੇ ਆਉਂਦਾ, ਤੁਰ ਕੇ ਤੁਰਨਾ।
ਨਹੀਂ ਤੇ ਇੱਥੇ ਸਤਾਈ ਇੱਥੇ ਦਿੰਦੇ ਆ ਦਸ ਟਰਾਲੀਆਂ ਤੇ ਉਹ ਨਾਲ ਰਾਹ ਬਣ ਜਾਂਦਾ ਦੁਕਾਨ
ਉਹ ਪਾਣੀ ਨਹੀਂ ਕੱਢਣਾ। ਚਾ ਯਾਰ ਚਾਚਾ ਤੂੰ ਹੀ ਮੇਨ ਬੰਦਾ।
ਉੱਥੋਂ ਤੱਕ ਆਹੋ। ਨਹੀਂ, ਉੱਥੇ ਵਾਟੋ ਵੱਟ ਤੱਕ ਹੋਇਆ ਤੇ ਉਹ ਤੇ ਫੜ ਕੇ ਰਹਿ ਗਈ ਪਰੇ।
ਨਹੀਂ ਆਪਣਾ ਜੇ ਵਿਆਹ ਪਿਆ ਵਾ।
ਹੈਂ? ਨਹੀਂ ਨਹੀਂ, ਉਹ ਵੱਟ ਵੱਟ ਤੱਕ ਹੋਇਆ ਮੈਂ ਚੱਲ ਜਾ ਤੇ ਉਹਨਾਂ ਦਾ
ਆਹੋ ਵੱਟਤਾ ਕੀ ਵਾਹੁਣਾ, ਗਾੜੀ ਤੇ ਰਿਸ਼ਪਾਲ ਗਈ ਆ। ਉਹ ਪਰਲਾ ਖੱਤਾ ਪਪੂਲਰਾਂ ਵਾਲਾ ਵਾ ਦੇ ਨਾ। ਆਉਣ ਦੇ ਨਿੱਕਾ ਹੀ ਆ ਯਾਰ, ਪਾਣੀ ਕੀ ਕਰੀ ਜਾਂਦਾ,
ਉੱਥੋਂ ਉਤਰਾ ਨਾ ਗੋਣਾ ਫੋਰੋ ਇਹਨਾਂ ਦੇ
ਪਾਣੀ ਵੇਂਦਾ ਵੀ ਡੂੰਘਾ ਨਾ ਹੋਵੇ।
ਉਤਰ ਕੇ ਵੇਖ ਲੈ ਪਰ
ਉਹ ਲੈ ਆ ਗਿਆ, ਲੰਘ ਜਾਣਾ ਆਇਆ, ਉਹ ਲੰਘ ਜਾਣਾ ਲੈ ਆ।
ਲੰਘਾ ਰਿਹਾ ਟਰੈਕਟਰ ਲੰਘ ਲਿਆ,
ਆਇਆ ਜੈਸੀ ਪੀ ਲੱਗ ਗਿਆ, ਇਹ ਵੀ ਡਰਦਾ।
ਓਏ ਲੰਘ ਜਾਣਾ।
ਹੋ ਯਾਰ, ਐਨੀ ਟਰੈਕਟਰ ਲੰਘਦੇ ਰਹੇ ਆ ਤੇ
ਉਹ ਕਿਤੇ ਕਿਤੇ ਪਾਣੀ ਆਵੇ ਲੰਘ ਕੇ ਗਏ ਆਵੇ ਰੇ ਹੁਣ ਲੰਘੇ ਡੋਗਰ ਹੋਣੀ। ਡੋਗਰ
ਚੱਲ ਆ ਜਾ ਆ ਜਾ, ਮੈਂ ਪਹਿਲਾਂ ਹੀ ਤੇਰਾ ਹਿਸਾਬ ਲਾਇਆ ਤੂੰ ਲੰਘਣਾ ਏਦਾਂ ਵਾ।
ਡੋਗਰ ਤੇ ਬੋੜਾ ਹੁਣ ਲੰਘੇ ਆ।
ਨਾਲੇ ਮਸ਼ੀਨ ਲੱਗ ਗਈ ਆ।
ਯਾਰ ਆਪਾਂ ਨੂੰ ਕੀ ਆਉਣ ਦੋ, ਆਪਾਂ ਨੂੰ ਕੀ ਆਂਦਾ। ਤਿਲਕ ਕੇ ਡਿੱਗੂ ਆਪੇ, ਚਬਲਾ ਚੁਬਲਾ ਤੋੜੂਗਾ ਹੀ, ਕੋਈ ਆਪਦਾ ਹੀ ਕਰੂ। ਸਿਆਣੇ ਬੰਦੇ ਦਾ ਡੱਕੀ ਦਾ ਥੋੜਾ ਹੁੰਦਾ।
ਉਧਰੇ ਹੁਣ ਹੁਣ ਪਾਣੀ ਚ ਉਤਰਨਾ ਪੈਣਾ ਉਹਨੂੰ ਵਿਚਾਰੇ।
ਇਹ ਇਹ ਆਵੇ ਕਿ ਚਪਲਾਂ ਤੋੜੂ, ਮੈਂ ਤੈਨੂੰ ਦੱਸਿਆ, ਮੈਨੂੰ ਪਤਾ ਹੁੰਦਾ ਯਾਰ ਬੰਦਿਆਂ ਦਾ ਹਿਸਾਬ ਕਿਤਾਬ ਦਾ।
ਤੇ ਆਉਂਦੀ ਆ ਜਾਂਦਾ ਫਿਰ ਇੱਧਰ ਨਾਲ ਤੇ।
ਚਲ ਕੋਈ ਨੀ। ਇੱਧਰ ਜੋਧੇ ਦੇ ਘਟਾ ਬੜਾ ਉੱਡਦਾ ਨਾ ਪਲੋਆਂ ਦੇ, ਤਾਂ ਕਰਕੇ ਹੁਣ ਇਹਦੇ ਵਾਸਤੇ ਸਪੈਸ਼ਲ ਗੁੜ ਲਿਆਂਦਾ ਵਾ।
ਹਾਂ, ਮੈਂ ਤਾਂ ਹੀ ਗੁੜ ਖਾਂਦਾ
ਤੇ ਹੁਣ ਖਵਾ ਕੇ ਗੱਫਾ ਪਾਣੀ ਤੇ ਆਪਾਂ ਚੱਲੀਏ ਦੂਜੇ ਬੰਨੇ।
ਆ। ਮੈਡਮ ਨੂੰ ਰੋਟੀ ਦਿਓ ਮਗਰ।
ਟਰੈਕਟਰ ਵਾਲਾ ਮਿਸਤਰੀ ਵੀ ਆ ਗਿਆ ਤੇ ਟਰੈਕਟਰ ਬਣਵਾਈਏ, ਉਹਦਾ ਕਰੋਸ ਜਿਹਾ ਟੁੱਟ ਗਿਆ ਸੀ। ਤੇ ਜੋਬਨ, ਉਹ ਦੂਜਾ ਮੋਹਨ ਪੁੱਤ, ਮੋਹਨ
ਹੁਣ ਚੱਲ ਲੈਣ ਗਿਆ।
ਮਿਸਤਰੀ ਨਾਲ ਕਰ ਲਈ ਨਾ ਗੱਲ ਮੇਰਾ ਪੁੱਤ, ਕਿਰਾਏ ਦਾ ਨਵਾਂ ਫਰੇਮ ਫਰੂਮ ਲੈ ਆਈਏ ਫੇਰ ਹੀ ਆ। ਜੇ ਹਿਸਾਬ ਨਾਲ ਟਰਾਲੀਆਂ ਨੂੰ ਲੱਗਣ ਡਿਆ, ਮੈਨੂੰ ਤੇ ਜਾਪਦਾ ਕਰ ਦੂ ਕੰਮ। ਇੱਥੋਂ ਦਾ ਹੀ ਆਪਾਂ ਪੂਰ ਦੇਣੀ ਸਾਰੀ, ਇੰਨਾ ਥਾਂ ਬਣਨਾ।
ਆ ਦੌੜ ਜੇ ਮਿੱਟੀ ਆਈ ਏ।
ਚਲੋ ਹੁਣ ਆਪਾਂ ਚੱਲਦੇ ਗਾਂਹ ਅਗਲੇ ਪੜਾਅ ਤੇ। ਵਾਹਿਗੁਰੂ ਦੀ ਕਿਰਪਾ ਨਾਲ ਇਦਾਂ ਹੀ ਕੰਮ ਚੱਲੀ ਜਾਂਦਾ, ਸਾਰੀ ਦਿਹਾੜੀ ਲੰਘ ਜਾਂਦੀ ਆ।
ਬਾਬਾ ਰੋਟੀ ਨਹੀਂ ਇਹਨੇ ਖਾਣੀ ਹੁਣ।
ਫਿਰ ਤੁਰ ਕੇ ਕਿੰਨੇ ਨਹੀਂ ਰੱਖ ਲਈ ਦੀ ਹੁੰਦੀ ਪੁੱਤ ਰੋਟੀ, ਆਪਣੇ ਸ਼ੇਰ ਨਹੀਂ ਬੱਧੇ ਤੇ ਪਿੰਜਰੇ 'ਚ, ਸ਼ੇਰਾਂ ਦਾ ਚੇਤਾ ਨਹੀਂ। ਇਹਨਾਂ ਦਾ ਕੀ ਲੈਣਾ ਯਾਰ ਇਹ ਯਾਰ ਕ੍ਰੋਸ ਘੰਟੇ 'ਚ ਨਾ ਚਾਲੂ ਕਰਦਾ ਤੇ ਆਪਾਂ ਦਿਹਾੜੀ ਮਾਰ ਲੈਣੀ ਭਰਾਵਾ।
ਆਪਣੀ ਆ ਬਾਬਾ।
ਤਾਈਓ ਆਂਦੇ ਜਿਸਕਾ ਕੰਮ ਉਸਕੋ ਸਾਜੇ।
ਹਾਂ।
ਤੇ ਇਹਨਾਂ ਦੀ ਵੇਖਾਂ ਹਜ਼ਾਰ ਰੁਪਈਆ ਨੇ ਲੇਬਰ ਲੈਣੀ ਸੀ ਤੇ ਦਿਹਾੜੀ ਮਾਰ ਕੇ ਬੈਠੇ ਤੇ ਦਸ ਹਜ਼ਾਰ ਦਾ ਕੰਮ ਕਰਨਾ ਟੇ ਤੇ ਹੋਰ ਹੁਣ ਅਸੀਂ ਚੱਲੇ ਵੱਟਾਂ ਪਾਉਣ, ਮਿਲਦੇ ਆ।
ਹਾਂ, ਹੁਣ ਉਹਨੇ ਪਾ ਵੀ ਜਾਣਾ।
ਹੁਣ ਅੱਜ ਕੀ ਚਾਹੀਦਾ ਤੈਨੂੰ? ਚੱਲ ਓਏ ਓਏ ਚੱਲ ਰਿਓ। ਹੁਣ ਆਪਾਂ ਵੱਟਾਂ ਪਾ ਕੇ ਤੇ ਇਹਨੂੰ ਵੀ ਪੈਲੀ ਨੂੰ ਭਰ ਦੇਣਾ, ਉਹਨੇ ਦਿਨਾਂ ਨੂੰ ਵੱਤਰ ਆ ਜੂਗੀ, ਇਹ ਖੇਲਾ ਵਧੀਆ ਬਣਨਗੀਆਂ। ਨਹੀਂ ਤੇ ਕਈਆਂ ਥਾਵਾਂ ਤੇ ਵੱਤਰ ਖੁਸ਼ਕਾ, ਨਾਲੇ ਪਰਾਲੀ ਜਿਹੜੀ ਆ ਸੁੱਕੀ ਆ, ਪਰਾਲੀ ਜਿਹੜੀ ਪੂਰੀ ਸਹੀ ਹੋ ਜੂਗੀ। ਤੂੰ ਗੁਰੂਆ ਦਿਹਾੜੀ ਵੀ ਟਰੈਕਟਰ ਦੀ ਮਾਰਦੀ ਤੇ ਮਿਸਤਰੀ ਆਇਆ ਨੇ ਪੰਜਾਂ ਮਿੰਟਾਂ ਤੈਨੂੰ ਪਾ ਕੇ ਗਾਂਹ ਤੋਰਨਾ।
ਬੈਰਿੰਗ ਆਉਂਦਾ ਫੇਰ ਹੀ ਪਾਉਣਾ ਸੀ ਇਹਨੇ।
ਬੈਰਿੰਗ ਸ਼ਹਿਰੋਂ ਫੜ ਲਿਆਉਂਦੇ ਕਿ ਬੈਰਿੰਗ ਤੂੰ ਕਿਹੜਾ ਦੱਸਿਆ, ਤੂੰ ਮੈਨੂੰ ਦੱਸਦਾ ਨੇ ਸਾਰਾ ਸਮਾਨ ਉੱਥੋਂ ਲੈ ਆਉਣਾ। ਆਪਾਂ ਕਿਹੜਾ ਕੋਈ ਸਮਾਨ ਲਿਆਂਦਾ ਵਾ, ਉਹਨੇ ਵੇਲਾ ਆਪੇ ਸਮਾਨ ਲਿਆ ਸਾਰਾ ਕੁਛ ਤੇ ਕਰਕੇ ਉਹਨੇ ਫਾਈਨਲ ਤੇ ਉਹ ਮਾਰਿਆ।
ਨਹੀਂ ਨਹੀਂ, ਇਹ ਬਾਕੀ ਕੰਮ ਹੋ ਜਾਣਾ।
ਹਾਂ।
ਕੰਮ ਤੇ ਹੋ ਜਾਣਾ ਵੀ।